ਜਿੰਦਾ ਲਾਸ਼। ਆਓ ਇਸ ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਰਾਤੋਂ ਰਾਤ ਨਸੀਬ ਕੌਰ ਲਵਪ੍ਰੀਤ ਨੂੰ ਅਤੇ ਕਈ ਹੋਰ ਲੋਕਾਂ ਨੂੰ ਆਪਣੇ ਨਾਲ ਲੈ ਕੇ ਦਿੱਲੀ ਦੀਆਂ ਬਦਨਾਮ ਗਲੀਆਂ ਵਿੱਚ ਸੀਰਤ ਨੂੰ ਲੱਭਣ ਲਈ ਘੁੰਮਦੀ ਰਹੀ। ਕਈ ਕੋਠਿਆਂ ਉੱਪਰ ਜਾ ਕੇ ਵੀ ਪੁੱਛਿਆ, ਮੂੰਹ ਮੰਗੇ ਪੈਸੇ ਦੇਣ ਲਈ ਵੀ ਕਿਹਾ, ਪਰ ਉਹ ਸੀਰਤ ਬਾਰੇ ਕੁਝ ਵੀ ਪਤਾ ਕਰਨ ਵਿੱਚ ਨਾਕਾਮਯਾਬ ਰਹੀ। ਉਹ ਉੱਥੇ ਪਹੁੰਚੇ ਤਾਂ ਕਿਸੇ ਖਬਰੀ ਦੇ ਕਹਿਣ ਤੇ ਸੀ, ਪਰ ਖਬਰ ਝੂਠ ਕਿਵੇਂ ਹੋ ਸਕਦੀ ਸੀ? ਇਹ ਗੱਲ ਸਾਰਿਆਂ ਦੀ ਸਮਝ ਤੋਂ ਬਾਹਰ ਸੀ। ਸਵੇਰੇ ਤੱਕ ਸੀਰਤ ਨੂੰ ਲੱਭਣ ਤੋਂ ਬਾਅਦ ਸਾਰੇ ਘਰ ਆ ਗਏ। ਲਵਪ੍ਰੀਤ ਨੇ ਕੀਰਤੀ ਨੂੰ ਸਾਰੀ ਗੱਲ ਦੱਸੀ। ਉਸਨੇ ਇੱਕ ਹੋਰ ਵੀ ਦੱਸਿਆ ਕਿ ਸੀਰਤ ਦੇ ਪੂਰੇ ਪਰਿਵਾਰ ਨੂੰ ਨਸੀਬ ਕੌਰ ਨੇ ਸੀਰਤ ਦੇ ਨਾਲ ਇਹ ਸਭ ਕੁਝ ਕਰਨ ਦੇ ਜੁਰਮ ਵਿੱਚ ਗ੍ਰਿਫਤਾਰ ਕਰਵਾ ਦਿੱਤਾ। ਉੱਧਰ ਅਮਰਤ ਸੀਰਤ ਦੇ ਘਰ ਵਿੱਚ ਨਾ ਹੋਣ ਕਰਕੇ ਬਹੁਤ ਪਰੇਸ਼ਾਨ ਸੀ। ਲਵਪ੍ਰੀਤ ਨੇ ਜਦੋਂ ਕੀਰਤੀ ਨਾਲ ਅਮਰਤ ਦੀ ਗੱਲ ਕਰਵਾਈ ਤਾਂ ਉਹ ਉਸਨੇ ਬੱਚਿਆਂ ਦੀ ਤਰ੍ਹਾਂ ਕਿਹਾ ਕਿ ਸੀਰਤ ਆਂਟੀ ਕਿਉਂ ਨਹੀਂ ਆਈ, ਕਿਉਂਕਿ ਯਾਦਦਾਸ਼ਤ ਜਾਣ ਤੋਂ ਬਾਅਦ ਅਮਰਤ ਬੱਚਿਆਂ ਦੀ ਤਰ੍ਹਾਂ ਹੋ ਗਿਆ ਸੀ। ਉਸ ਨੂੰ ਸੀਰਤ ਦੇ ਨਾਲ ਆਪਣੇ ਰਿਸ਼ਤੇ ਬਾਰੇ ਅੱਜ ਵੀ ਕੁਝ ਵੀ ਪਤਾ ਨਹੀਂ ਹੈ। ਹੁਣ ਤਾਂ ਕੀਰਤੀ ਨੂੰ ਵੀ ਪਹਿਚ ਨਹੀਂ ਪਹਿਚਾਣਦਾ। ਪੂਰਾ ਇੱਕ ਹਫ਼ਤਾ ਨਸੀਬ ਕੌਰ, ਲਵਪ੍ਰੀਤ ਅਤੇ ਉਹਨਾਂ ਦੇ ਵਕੀਲ ਨੇ ਜੀ ਜਾਨ ਇੱਕ ਕਰ ਦਿੱਤੀ, ਪਰ ਕਿਤੋਂ ਵੀ ਸੀਰਤ ਦਾ ਕੋਈ ਵੀ ਪਤਾ ਨਹੀਂ ਸੀ ਲੱਗਾ। ਹਰ ਰੋਜ਼ ਨਾਕਾਮਯਾਬ ਹੋਣ ਤੇ ਵੀ ਨਸੀਬ ਕੌਰ ਨੇ ਉਹਨਾਂ ਦੇ ਘਰ ਜਾ ਕੇ ਪਤਾ ਕਰਨ ਬਾਰੇ ਸੋਚਿਆ, ਜਿਸ ਨਾਲ ਸੀਰਤ ਦਾ ਨਕਲੀ ਵਿਆਹ ਕੀਤਾ ਗਿਆ ਸੀ। ਪਰ ਜਦੋਂ ਉਹ ਸੀਰਤ ਦੇ ਨਕਲੀ ਸਹੁਰੇ ਪਹੁੰਚੇ ਤਾਂ ਉਹ ਲੋਕ ਸਾਫ਼ ਮੁੱਕਰ ਗਏ। ਉਹਨਾਂ ਨੇ ਕਿਹਾ ਕਿ ਸੀਰਤ ਉਹਨਾਂ ਦੇ ਘਰ ਪਹੁੰਚੀ ਹੀ ਨਹੀਂ। ਉਹ ਸਭ ਨਸੀਬ ਕੌਰ ਨੂੰ ਝੂਠ ਬੋਲਦੇ ਸੀ। ਇਸ ਗੱਲ ਨੂੰ ਨਸੀਬ ਕੌਰ ਵੀ ਸਮਝਦੀ ਸੀ। ਇਸ ਲਈ ਉਹਨਾਂ ਨੇ ਸੀਰਤ ਦੇ ਨਾਲ ਨਕਲੀ ਪਤੀ, ਉਸ ਦੀਆਂ ਭੈਣਾਂ, ਭਰਾਵਾਂ, ਮਾਂ-ਬਾਪ ਤੇ ਸਭ ਨੂੰ ਸ਼ੱਕ ਦੇ ਬਿਆਨ ਤੇ ਗ੍ਰਿਫਤਾਰ ਕਰਵਾ ਦਿੱਤਾ। ਹੁਣ ਵਿੱਚੋਂ ਪਤਾ ਲੱਗਾ ਕਿ ਸੀਰਤ ਨੂੰ ਗਾਇਬ ਕਰਨ ਵਿੱਚ ਦੋ ਪੁਲਿਸ ਵਾਲਿਆਂ ਦਾ ਵੀ ਹੱਥ ਸੀ। ਹੁਣ ਪਿੱਛੇ ਬਚੇ ਸੀ ਉਹ ਦੋ ਪੁਲਿਸ ਮੁਲਾਜ਼ਮ, ਪਰ ਉਹ ਤਾਂ ਸੀਰਤ ਨੂੰ ਗਾਇਬ ਕਰਵਾਉਣ ਤੋਂ ਤੁਰੰਤ ਬਾਅਦ ਹੀ ਆਪਣੀ ਆਪਣੀ ਬਦਲੀ ਕਰਵਾ ਕੇ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ 'ਚ ਕਿਸੇ ਪੁਲਿਸ ਸਟੇਸ਼ਨ ਵਿੱਚ ਪਹੁੰਚ ਚੁੱਕੇ ਸਨ। ਹੁਣ ਵਾਰੀ ਸੀ ਸੀਰਤ ਦਾ ਪਤਾ ਲਗਾਉਣ ਦੀ, ਪਰ ਕਿਵੇਂ ਪਤਾ ਲੱਗ ਸਕਦਾ ਸੀ? ਇਹ ਅਜੇ ਨਸੀਬ ਕੌਰ ਸੋਚ ਹੀ ਰਹੀ ਸੀ ਕਿ ਸੀਰਤ ਦਾ ਰਾਤ ਨੌ ਕੁ ਵਜੇ ਦੇ ਕਰੀਬ ਇੱਕ ਫੋਨ ਆਇਆ। ਉਸਨੇ ਸਿਰਫ ਅੱਧਾ ਮਿੰਟ ਗੱਲ ਕੀਤੀ ਤੇ ਕਿਹਾ, ਹੈਲੋ, ਮੈਂ ਸੀਰਤ ਬੋਲਦੀ ਹਾਂ। ਸਿਰਫ ਇੰਨਾ ਕੁ ਕਹਿ ਕੇ ਉਹ ਰੋ ਪਈ ਅਤੇ ਉਸਨੇ ਫੋਨ ਕੱਟ ਦਿੱਤਾ। ਇਹ ਫੋਨ ਲਵਪ੍ਰੀਤ ਦੀ ਪਤਨੀ ਚਾਹਤ ਨੇ ਸੁਣੀ ਸੀ।
ਉਸਨੇ ਤੁਰੰਤ ਇਹ ਗੱਲ ਕੀਰਤੀ ਨੂੰ ਦੱਸਣ ਬਾਰੇ ਸੋਚਿਆ। ਚਾਹਤ ਦਾ ਕੀਰਤੀ ਨੂੰ ਮੈਸੇਜ ਆਇਆ। ਚਾਹਤ ਕਹਿੰਦੀ, ਹੈਲੋ ਦੀਦੀ, ਮੈਂ ਚਾਹਤ। ਦੀਦੀ, ਹੁਣੇ ਅਮਰ ਦੇ ਫੋਨ 'ਤੇ ਇੱਕ ਫੋਨ ਆਇਆ ਸੀ, ਮੈਂ ਗੱਲ ਕੀਤੀ ਆ, ਸੀਰਤ ਬੋਲ ਰਹੀ ਸੀ। ਕੀਰਤੀ ਕਹਿੰਦੀ, ਸੱਚੀ? ਕੀ ਕਹਿ ਰਹੀ ਸੀ? ਤੂੰ ਮੰਮੀ ਜੀ ਤੇ ਲਵਪ੍ਰੀਤ ਨੂੰ ਦੱਸਿਆ ਕਿ ਨਹੀਂ? ਚਾਹਤ ਕਹਿੰਦੀ, ਦੱਸ ਦਿੱਤਾ ਸਭ, ਸਗੋਂ ਉਹ ਤਾਂ ਉਸੇ ਟਾਈਮ ਨਿਕਲ ਗਏ ਉੱਥੇ ਜਾਣ ਲਈ ਜਿੱਥੋਂ ਫੋਨ ਆਇਆ ਸੀ। ਲਵਪ੍ਰੀਤ ਕਹਿੰਦਾ ਸੀ ਕਿ ਰਸਤੇ ਵਿੱਚ ਹੀ ਫੋਨ 'ਤੇ ਹੀ ਨੰਬਰ ਦਾ ਪਤਾ ਕਰਵਾ ਲੈਣਾ ਕਿ ਕਿਸ ਦਾ ਨੰਬਰ ਹੈ ਤੇ ਨਾਲ ਮੌਜੂਦ ਪਤਾ ਕਿ ਉੱਥੇ ਫੋਨ ਕਿੱਥੋਂ ਆਇਆ ਹੈ। ਕੀਰਤੀ ਕਹਿੰਦੀ, ਹਾਂ ਚਾਹਤ, ਇਹ ਠੀਕ ਰਹੇਗਾ, ਸਮਾਂ ਖਰਾਬ ਨਹੀਂ ਹੋਵੇਗਾ। ਚਾਹਤ ਕਹਿੰਦੀ, ਤੁਸੀਂ ਸੌਂ ਜਾਵੋ ਹੁਣ, ਐਵੇਂ ਨਾ ਕੋਈ ਕਹਾਣੀ ਕਹੂਣੀ ਲਿਖਣ ਬੈਠ ਜਾਇਓ, ਬਾਕੀ ਮੈਂ ਸਵੇਰੇ ਤੁਹਾਨੂੰ ਜਲਦੀ ਮੈਸੇਜ ਕਰਕੇ ਦੱਸ ਦੇਵਾਂਗੀ। ਉਸ ਤੋਂ ਬਾਅਦ ਕੀਰਤੀ ਕਾਫੀ ਦੇਰ ਤੱਕ ਸੀਰਤ ਬਾਰੇ ਸੋਚਦੀ ਸੋਚਦੀ ਪਤਾ ਨਹੀਂ ਕਦੋਂ ਸੌਂ ਗਈ। ਅਗਲੇ ਦਿਨ ਸਵੇਰੇ ਜਲਦੀ ਹੀ ਕੀਰਤੀ ਨੇ ਲਵਪ੍ਰੀਤ ਨੂੰ ਮੈਸੇਜ ਕਰਕੇ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਲਵਪ੍ਰੀਤ ਨੇ ਜਵਾਬ ਦੇਣਾ ਤਾਂ ਦੂਰ ਮੈਸੇਜ ਦੇਖਿਆ ਤੱਕ ਨਾ। ਲਵਪ੍ਰੀਤ ਨੇ ਤਕਰੀਬਨ ਗਿਆਰਾਂ ਵੱਜ ਕੇ ਪੈਂਤੀ ਮਿੰਟ ਮਿੰਟ 'ਤੇ ਕੀਰਤੀ ਨੂੰ ਫੋਨ ਕੀਤਾ ਅਤੇ ਦੱਸਿਆ ਕਿ ਸੀਰਤ ਮਿਲ ਤਾਂ ਗਈ ਹੈ, ਪਰ ਸਾਡੇ ਵਿੱਚੋਂ ਹਮੇਸ਼ਾ ਲਈ ਚਲੀ ਗਈ ਹੈ। ਕੀਰਤੀ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਲਵਪ੍ਰੀਤ ਕੀ ਕਹਿਣਾ ਚਾਹੁੰਦਾ ਹੈ, ਪਰ ਫਿਰ ਵੀ ਉਹ ਪੂਰੀ ਗੱਲ ਜਾਣਨਾ ਚਾਹੁੰਦੀ ਸੀ, ਇਸ ਲਈ ਉਸਨੇ ਪੁੱਛਿਆ। ਕੀਰਤੀ ਕਹਿੰਦੀ ਰੋਂਦੇ ਹੋਏ, ਲਵਪ੍ਰੀਤ ਦੱਸ ਮੈਨੂੰ ਕੀ ਹੋਇਆ ਉਸਨੂੰ, ਕਿਉਂ ਕਹਿ ਰਿਹਾ ਇੱਦਾਂ? ਲਵਪ੍ਰੀਤ ਕਹਿੰਦਾ, ਤੁਸੀਂ ਰੋਵੋ ਨਾ, ਫਿਰ ਬਿਮਾਰ ਬਹੁਤ ਜਲਦੀ ਹੋ ਜਾਂਦੇ ਹੋ, ਮੈਂ ਫੇਰ ਦੱਸ ਦੇਵਾਂਗਾ। ਕੀਰਤੀ ਕਹਿੰਦੀ ਜ਼ੋਰ-ਜ਼ੋਰ ਨਾਲ ਰੋਂਦੇ ਹੋਏ, ਰੋਵਾਂ ਨਾ ਤਾਂ ਹੋਰ ਕੀ ਕਰਾਂ, ਮੇਰੀ ਛੋਟੀ ਭੈਣ ਸੀ ਉਹ, ਮੇਰੀ ਮੂੰਹ ਬੋਲੀ ਛੋਟੀ ਭੈਣ। ਮੈਨੂੰ ਦੱਸ ਮੈਨੂੰ ਕੀ ਕੀਤਾ ਹੈ ਉਸਨੂੰ, ਦੱਸ ਮੈਨੂੰ। ਉਸਨੂੰ ਪੁੱਛਿਆ ਕੀ ਕੀਤਾ ਦਰਿੰਦਿਆਂ ਨੇ, ਕਿੱਥੋਂ ਮਿਲੀ ਹੈ, ਦੱਸ ਮੈਨੂੰ। ਲਵਪ੍ਰੀਤ ਕਹਿੰਦਾ, ਉਹ ਯੂਪੀ ਤੋਂ ਵੀ ਅੱਗੇ ਤੋਂ ਮਿਲੀ ਹੈ। ਉਸ ਕੋਲ ਜਦੋਂ ਅਸੀਂ ਪਹੁੰਚੇ ਤਾਂ ਉਹ ਬਹੁਤ ਹੀ ਬੁਰੀ ਹਾਲਤ ਵਿੱਚ ਸੀ, ਕੱਪੜੇ ਵੀ ਨਹੀਂ ਸੀ ਸਰੀਰ 'ਤੇ। ਮੈਂ ਆਪਣਾ ਪਰਨਾ ਲਾ ਕੇ ਉਸ ਦੇ ਸਰੀਰ ਨੂੰ ਢੱਕਿਆ ਤਾਂ ਉਹ ਉੱਚੀ ਉੱਚੀ ਰੋਣ ਲੱਗ ਪਈ ਅਤੇ ਕਹਿਣ ਲੱਗ ਪਈ, ਵੀਰ ਬਣ ਕੇ ਮੇਰੇ ਤੋਂ ਦੂਰ ਰਹੋ, ਮੇਰੇ ਪੱਲੇ ਹੁਣ ਇੱਜ਼ਤ ਨਹੀਂ ਰਹੀ, ਬਸ ਮੇਰੇ ਬਿਆਨ ਲੈ ਕੇ ਰੱਖ ਲਵੋ ਅਤੇ ਮੇਰੇ ਗੁਨਾਹਗਾਰਾਂ ਨੂੰ ਸਜ਼ਾ ਦਿਵਾਉਣ ਵਿੱਚ ਕੋਈ ਕਮੀ ਨਾ ਛੱਡਿਓ, ਮੈਂ ਹੱਥ ਬੰਨ੍ਹਦੀ ਹਾਂ। ਮੈਂ ਉਸ ਨੂੰ ਚੁੱਕ ਕੇ ਗੱਡੀ ਵਿੱਚ ਬਿਠਾਇਆ ਤੇ ਕਿਹਾ, ਰੋਣਾ ਨਹੀਂ, ਤੇਰਾ ਭਰਾ ਹਾਂ ਮੈਂ, ਤੂੰ ਫਿਕਰ ਨਾ ਕਰ, ਇੱਕ ਲੇਖ ਇੱਕ ਲੇਖ ਨੂੰ ਅੰਦਰ ਕਰਵਾ ਦੇਵਾਂਗੇ।
ਆਪਾਂ। ਦੇਖੀਂ, ਇੱਕ ਇੱਕ ਨੂੰ ਆਪਾਂ ਅੰਦਰ ਕਰਵਾ ਦੇਵਾਂਗੇ, ਪਰ ਪਹਿਲਾਂ ਆਪਾਂ ਘਰ ਚੱਲਦੇ ਹਾਂ, ਨਾਲੇ ਰਸਤੇ ਵਿੱਚ ਤੈਨੂੰ ਕਿਸੇ ਡਾਕਟਰ ਕੋਲੋਂ ਲੈ ਜਾ ਜਾ ਕੇ ਦਿਖਾਵਾਂ। ਤਾਂ ਕਹਿਣ ਲੱਗੀ, ਨਾ ਨਾ ਲਵਪ੍ਰੀਤ, ਇਹ ਨਹੀਂ ਠੀਕ, ਤੂੰ ਮੈਨੂੰ ਘਰ ਨਾ ਲੈ ਕੇ ਜਾ, ਬਸ ਹੁਣ ਮੈਂ ਠੀਕ ਨਹੀਂ ਹੋਣਾ, ਤੂੰ ਮੈਨੂੰ ਘਰ ਕਿਵੇਂ ਲਿਜਾ ਸਕਦਾ, ਮੇਰੇ ਕੋਲ ਤਾਂ ਹੁਣ ਮੇਰੀ ਇੱਜ਼ਤ ਵੀ ਨਹੀਂ ਰਹੀ। ਲਵਪ੍ਰੀਤ ਨੂੰ ਬਾਰ-ਬਾਰ ਗੁਨ੍ਹੇਗਾਰਾਂ ਨੂੰ ਸਜ਼ਾ ਦਿਵਾਉਣ ਲਈ ਕਹਿੰਦੀ ਕਹਿੰਦੀ ਹੀ ਉਹ ਪੂਰੀ ਹੋ ਗਈ। ਉਸ ਤੋਂ ਬਾਅਦ ਉਹ ਉਸ ਨੂੰ ਡਾਕਟਰ ਕੋਲ ਲੈ ਗਏ ਤਾਂ ਡਾਕਟਰ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਅਤੇ ਉਹਨਾਂ ਕੋਲੋਂ ਹੁਣ ਭਾਣਾ ਮੰਨਣ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਸੀ। ਉਹ ਹੁਣ ਉਸ ਨੂੰ ਘਰ ਲੈ ਕੇ ਆ ਰਹੇ ਸਨ ਤਾਂ ਕਿ ਇਹ ਸਭ ਲਵਪ੍ਰੀਤ ਨੇ ਫੋਨ 'ਤੇ ਕੀਰਤੀ ਨੂੰ ਦੱਸ ਦਿੱਤਾ ਸੀ। ਕੀਰਤੀ ਇਹ ਸਭ ਸੁਣ ਕੇ ਬਹੁਤ ਰੋ ਰਹੀ ਸੀ, ਪਰ ਲਵਪ੍ਰੀਤ ਉਸ ਨੂੰ ਚੁੱਪ ਕਰਨ ਦਾ ਕਹਿ ਕੇ ਫੋਨ ਕੱਟ ਗਿਆ। ਫੋਨ ਕੱਟਣ ਤੋਂ ਬਾਅਦ ਅਜੇ ਕੀਰਤੀ ਖੁਦ ਨੂੰ ਸੰਭਾਲ ਹੀ ਰਹੀ ਸੀ ਕਿ ਲਵਪ੍ਰੀਤ ਨੇ ਉਸ ਨੂੰ ਦੁਬਾਰਾ ਫੋਨ ਕਰ ਲਿਆ ਅਤੇ ਨਾਲ ਦੀ ਨਾਲ ਕੀਰਤੀ ਦੇ ਚਿਹਰੇ 'ਤੇ ਮੁਸਕਰਾਹਟ ਆ ਗਈ, ਕਿਉਂਕਿ ਲਵਪ੍ਰੀਤ ਉਸ ਨੂੰ ਕਹਿ ਰਿਹਾ ਸੀ ਕਿ ਸੀਰਤ ਨੇ ਬਾਂਹ ਹਿਲਾਈ ਹੈ ਤੇ ਉਹ ਉਸ ਨੂੰ ਹੁਣ ਪੀ ਜੀ ਆਈ ਚੰਡੀਗੜ੍ਹ ਲੈ ਕੇ ਜਾ ਰਹੇ ਸਨ। ਥੋੜ੍ਹੇ ਸਮੇਂ ਤੋਂ ਬਾਅਦ ਉਹ ਸੀਰਤ ਨੂੰ ਲੈ ਕੇ ਪੀ ਜੀ ਆਈ ਪਹੁੰਚ ਚੁੱਕੇ ਸਨ ਅਤੇ ਡਾਕਟਰੀ ਡਾਕਟਰ ਜਲਦੀ ਨਾਲ ਚੈੱਕਅਪ ਕਰਨ ਲਈ ਰੁੱਝੇ ਗਏ ਸਨ। ਤਕਰੀਬਨ ਇੱਕ ਘੰਟੇ ਤੱਕ ਸਭ ਚੌਕਸ ਕਰਨ ਤੋਂ ਬਾਅਦ ਡਾਕਟਰ ਨੇ ਦੱਸਿਆ ਕਿ ਸੀਰਤ ਦਾ ਬਲਾਤਕਾਰ ਹੋਇਆ ਸੀ ਅਤੇ ਉਸ ਨੂੰ ਜਾਨੋਂ ਮਾਰਨ ਦੇ ਇਰਾਦੇ ਨਾਲ ਬਹੁਤ ਜ਼ਿਆਦਾ ਖਤਰਨਾਕ ਜ਼ਹਿਰ ਪਿਲਾਈ ਗਈ ਸੀ, ਉਹ ਵੀ ਬਹੁਤ ਜ਼ਿਆਦਾ ਮਾਤਰਾ ਵਿੱਚ। ਉੱਪਰੋਂ ਉਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਅਜਿਹੀ ਥਾਂ ਸੁੱਟ ਦਿੱਤਾ ਸੀ ਜਿੱਥੇ ਦੂਰ-ਦੂਰ ਤੱਕ ਜੰਗਲੀ ਇਲਾਕਾ ਸੀ। ਇਸੇ ਲਈ ਉੱਥੇ ਉਸ ਨੂੰ ਕਿਸੇ ਜ਼ਹਿਰੀਲੇ ਸੱਪ ਨੇ ਵੀ ਕੱਟ ਲਿਆ ਸੀ, ਜਿਸ ਕਰਕੇ ਉਸ ਨੂੰ ਇਸ ਸਮੇਂ ਦੋ ਦੋ ਜ਼ਹਿਰਾਂ ਨਾਲ ਲੜਨਾ ਪੈ ਰਿਹਾ ਸੀ। ਜ਼ਹਿਰੀਲੀ ਦਵਾਈ ਇੰਨੀ ਜ਼ਿਆਦਾ ਖਤਰਨਾਕ ਸੀ ਕਿ ਉਸ ਦਾ ਅਸਰ ਸਿੱਧਾ ਸੀਰਤ ਦੇ ਦਿਲ 'ਤੇ ਹੋ ਗਿਆ। ਇਸ ਲਈ ਉਸ ਦਾ ਦਿਲ ਬਿਲਕੁਲ ਕੰਮ ਕਰਨ ਦੇ ਯੋਗ ਨਹੀਂ ਰਿਹਾ, ਬਿਲਕੁਲ ਬੰਦ ਹੋ ਗਿਆ ਸੀ। ਉਸ ਦੀ ਨਬਜ਼ ਕਾਫੀ ਕਾਫੀ ਦੇਰ ਤੱਕ ਰੁਕ ਕੇ ਫੇਰ ਚੱਲਣ ਲੱਗਦੀ ਸੀ। ਡਾਕਟਰ ਨੇ ਉਸ ਨੂੰ ਚੌਵੀ ਘੰਟੇ ਲਈ ਰੱਖਣ ਲਈ ਕਿਹਾ ਅਤੇ ਦੱਸਿਆ ਕਿ ਚੌਵੀ ਘੰਟਿਆਂ ਵਿੱਚ ਆਰ ਜਾਂ ਪਾਰ ਹੋ ਸਕਦੀ ਹੈ, ਭਾਵ ਜਾਂ ਠੀਕ ਹੋ ਸਕਦੀ ਹੈ ਜਾਂ ਫਿਰ ਖਤਮ ਹੋ ਸਕਦੀ ਹੈ। ਚੌਵੀ ਘੰਟਿਆਂ ਬਾਅਦ ਡਾਕਟਰ ਨੇ ਇੱਕ ਹੋਰ ਵਿਕਲਪ ਬਾਰੇ ਦੱਸਿਆ, ਜੋ ਸੀ ਸੀਰਤ ਦੇ ਦਿਲ ਨੂੰ ਬਦਲ ਕੇ ਨਵਾਂ ਦਿਲ ਉਸ ਨੂੰ ਦੇਣਾ, ਜਿਸ ਨੂੰ ਅਸੀਂ ਹਾਰਟ ਟਰਾਂਸਪਲਾਂਟ ਕਹਿੰਦੇ ਹਾਂ। ਨਸੀਬ ਕੌਰ ਨੇ ਡਾਕਟਰ ਨੂੰ ਦਿਲ ਮੰਗਵਾਉਣ ਲਈ ਕਿਹਾ, ਜਿਸ ਦੀ ਕੀਮਤ ਉਹਨਾਂ ਨੇ ਚੌਵੀ ਲੱਖ ਰੁਪਏ ਅਦਾ ਕੀਤੀ। ਰਾਤੋਂ ਰਾਤ ਸੀਰਤ ਲਈ ਦਿਲ ਦਾ ਇੰਤਜ਼ਾਮ ਕੀਤਾ ਗਿਆ ਅਤੇ ਹਸਪਤਾਲ ਦਿਲ ਪਹੁੰਚਣ ਦੇ ਨਾਲ ਹੀ ਸੀਰਤ ਦਾ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। ਲਗਾਤਾਰ ਕਈ ਘੰਟਿਆਂ ਤੱਕ ਆਪਰੇਸ਼ਨ ਕਰਨ ਤੋਂ ਬਾਅਦ ਉਸ ਨੂੰ ਕਮਰੇ ਵਿੱਚ ਭੇਜ ਦਿੱਤਾ ਗਿਆ ਅਤੇ ਇਹ ਖੁਸ਼ਖਬਰੀ ਕੀਰਤ ਨੂੰ ਵੀ ਦਿੱਤੀ ਗਈ ਕੀਰਤੀ ਨੂੰ ਆਸ ਸੀ ਕਿ ਹੁਣ ਸੀਰਤ ਠੀਕ ਹੋ ਜਾਵੇਗੀ, ਪਰ ਡਾਕਟਰਾਂ ਨੇ ਅਗਲੇ ਚੌਵੀ ਘੰਟਿਆਂ ਤੱਕ ਫੇਰ ਤੋਂ ਇੰਤਜ਼ਾਰ ਕਰਨ ਲਈ ਕਿਹਾ ਸੀ, ਕਿਉਂਕਿ ਸੀਰਤ ਦੇ ਦਿਲ ਨੇ ਤਾਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਪਰ ਉਸ ਦੀ ਨਬਜ਼ ਅਜੇ ਤੱਕ ਵੀ ਨਹੀਂ ਸੀ ਸਹੀ ਹੋ ਰਹੀ। ਆਖਰ ਚੌਵੀ ਘੰਟਿਆਂ ਬਾਅਦ ਸੀਰਤ ਹਮੇਸ਼ਾ ਹਮੇਸ਼ਾ ਲਈ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਚਲੀ ਗਈ। ਸਭ ਤੋਂ ਪਹਿਲਾਂ ਕੀਰਤੀ ਨੂੰ ਇਸ ਬਾਰੇ ਦੱਸਿਆ ਗਿਆ, ਕਿਉਂਕਿ ਕੀਰਤੀ ਉਸ ਉਸ ਦੀ ਮੂੰਹ ਬੋਲੀ ਭੈਣ ਜੋ ਸੀ। ਇੱਕੀ ਸੱਤ ਦੋ ਹਜ਼ਾਰ ਵੀਹ ਦਾ ਉਹ ਦਿਨ ਸੀਰਤ ਲਈ ਆਖਰੀ ਹੋ ਗਿਆ ਸੀ। ਨਿੱਕੀ ਉਮਰ ਵਿੱਚ ਹਜ਼ਾਰਾਂ ਪੀੜਾਂ ਨੂੰ ਜਰਦੀ ਹੋਈ ਸੀਰਤ ਨੇ ਕਦੇ ਸੀ ਤੱਕ ਨਹੀਂ ਸੀ ਕੀਤੀ, ਨਾ ਕਦੇ ਮੂੰਹ ਤੋਂ ਕਿਸੇ ਨੂੰ ਕੁਝ ਬੋਲ ਨਾ ਚੰਗੇ ਨਾ ਮਾੜੇ ਕਹਿੰਦੀ ਸੀ। ਜਿਵੇਂ ਕਹਿ ਦੇਣਾ ਉਸਨੇ ਉੱਦਾਂ ਹੀ ਮੰਨ ਜਾਣਾ। ਸਾਰਾ ਦਿਨ ਕੰਮ ਕਰਦੀ ਦਾ ਲੰਘ ਜਾਂਦਾ ਸੀ। ਇੱਕ ਲੱਤ ਹੋਣ ਤੇ ਵੀ ਕਦੇ ਥੱਕਦੀ ਨਹੀਂ ਸੀ। ਪਰ ਉਸਦੇ ਸੰਸਕਾਰ ਸਮੇਂ ਇੱਕ ਇੱਕ ਮਸ਼ਹੂਰ ਮੰਤਰੀ ਐਮ ਐਲ ਏ ਪਹੁੰਚੇ ਸਨ। ਸਭ ਦੀ ਅੱਖ ਨਮ ਸੀ। ਇੱਕ ਹਫ਼ਤੇ ਬਾਅਦ ਉਸਦੇ ਭੋਗ ਸਮੇਂ ਵੀ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਪਹੁੰਚੀਆਂ ਸਨ। ਉਸਨੇ ਇੱਕ ਬਹੁਤ ਪਹੁੰਚੇ ਹੋਏ ਇਨਸਾਨ ਨੂੰ ਮੂੰਹ ਬੋਲਿਆ ਭਰਾ ਬਣਾਇਆ ਹੋਇਆ ਸੀ। ਉਹ ਵੀ ਬਹੁਤ ਜ਼ਿਆਦਾ ਦੁਖੀ ਸੀ ਸੀਰਤ ਦੇ ਜਾਣ ਕਰਕੇ। ਉਹ ਚਾਹੁੰਦਾ ਸੀ ਕਿ ਸੀਰਤ ਦੇ ਗੁਨਹਗਾਰਾਂ ਨੂੰ ਹਰ ਹਾਲਤ ਵਿੱਚ ਉਹ ਆਪਣੇ ਹੱਥ ਨਾਲ ਸਜ਼ਾ ਦਿਵਾਵੇਗਾ। ਪਰ ਜਦੋਂ ਇਸ ਗੱਲ ਬਾਰੇ ਨਸੀਬ ਕੌਰ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਉਸ ਨੂੰ ਬਹੁਤ ਸਮਝਾਇਆ, ਪਰ ਉਹ ਫਿਰ ਵੀ ਨਾ ਸਮਝ ਸਕਿਆ। ਇੱਕ ਭਰਾ ਜੋ ਸੀ, ਉਸਨੇ ਜੇਲ੍ਹ ਦੇ ਕਿਸੇ ਅਫਸਰ ਨਾਲ ਮਿਲ ਕੇ ਸੀਰਤ ਦੇ ਮਾਂ-ਬਾਪ ਅਤੇ ਉਸ ਦੇ ਖਰੀਦਦਾਰ ਪਤੀ ਨੂੰ ਖਾਣੇ ਵਿੱਚ ਜ਼ਹਿਰ ਦੇ ਕੇ ਮਰਵਾ ਦਿੱਤਾ ਸੀ। ਦੋ ਪੁਲਿਸ ਵਾਲੇ ਜੋ ਵਿੱਚ ਸਨ, ਉਹਨਾਂ ਨੂੰ ਨਸੀਬ ਕੌਰ ਨੇ ਸਰਕਾਰੀ ਨੌਕਰੀ ਤੋਂ ਉਤਰਵਾ ਦਿੱਤਾ ਸੀ। ਪਰ ਅਜੇ ਵੀ ਬਹੁਤ ਦਰਿੰਦਿਆਂ ਨੂੰ ਸਜ਼ਾ ਮਿਲਣੀ ਬਾਕੀ ਹੈ। ਦੇਖੋ ਕੌਣ ਦੇਵੇਗਾ, ਕਾਨੂੰਨ ਜਾਂ ਫਿਰ ਕੋਈ ਹੋਰ ਸੀਰਤ ਦੇ ਭਰਾ ਵਰਗਾ। ਪੂਰੀ ਜ਼ਿੰਦਗੀ ਜਿੰਦਾ ਲਾਸ਼ ਬਣ ਕੇ ਗੁਜ਼ਾਰਨ ਵਾਲੀ ਸੀਰਤ ਹਮੇਸ਼ਾ ਹਮੇਸ਼ਾ ਲਈ ਲਾਸ਼ ਬਣ ਕੇ, ਤਸਵੀਰ ਬਣ ਕੇ ਦੀਵਾਰ 'ਤੇ ਟੰਗੀ ਗਈ। ਇਹ ਕਹਾਣੀ ਇੱਥੇ ਹੀ ਸਮਾਪਤ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।